ਬਹਿਸ ਹੋ ਗਈ, ਬਹਿਸ ਹੋ ਗਈ।
ਬਹਿਸ ਨਹੀਂ, ਆਉਣਾ ਹੀ ਨਹੀਂ ਯਾਰ, ਆਹ ਕੋਈ ਕੰਮ ਹੋਇਆ?
ਪਾਪਾ, ਤੁਹਾਡਾ ਢਿੱਡ ਬਾਹਲਾ ਵੱਡਾ ਲੱਗਣ ਡਿਆ ਅੱਜ।
ਓਏ ਯਾਰ, ਤੂੰ ਮੈਂ ਢਿੱਡ ਰੱਖਦਾ, ਮੈਂ ਰੋਜੇ ਰੱਖ।
ਤੁਸੀਂ ਮੇਰੇ ਦੁਆਲੇ ਹੋ ਗਏ।
ਇਹਦੇ ਪੈ ਜਾਣੀਆਂ ਇਹਨੇ ਮੈਂ ਜਿੱਦਾਂ।
ਤੁਸੀਂ ਮੇਰੇ ਦੁਆਲੇ ਹੋ ਗਏ ਹੁਣ।
ਆ ਕੋਈ ਜੱਟਾਂ ਦਾ ਬੰਦਾ।
ਲਓ ਜੀ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ ਤੇ ਅੱਜ ਆਪਾਂ ਕਿੱਥੇ ਚੱਲੇ ਆ?
ਅੱਜ ਚੱਲੇ ਆ ਸ਼ਾਪਿੰਗ ਦਾ ਮਤਲਬ ਇਹ ਹੁੰਦਾ ਵੀ ਆ ਦੀਵਾਲੀ ਆ ਗਈ ਆ।
ਸ਼ਾਪਿੰਗ ਕਰਨ।
ਹੁਣ ਤੁਹਾਨੂੰ ਪਤਾ ਇੱਥੇ ਕਿ ਸਾਰੇ ਬੁੜੀਆਂ ਸਫਾਈਆਂ ਕਰਦੀਆਂ ਹੁੰਦੀਆਂ, ਉਨਾ ਹੀ ਸਮਾਨ ਕੱਢਣਾ, ਉਨਾ ਹੀ ਫੇਰ ਟਿਕਾ ਲੈਣਾ। ਉਹ ਕਈ ਸਾਲਾਂ ਦਾ ਹੀ ਉਹ ਡੱਬੇ ਡੁੱਬੇ, ਬੋਤਲਾਂ ਬੂਤਲਾਂ ਪਈਆਂ ਹੀ ਰਹਿ ਜਾਂਦੀਆਂ। ਤੇ ਐਂ ਦੀ ਸਾਰੀ ਸਫਾਈ ਸਫੂਈ ਕਰਨੀ, ਨਾਲੇ ਥੋੜਾ ਜਿਹਾ ਇੱਕ ਅੱਧਾ ਕਮਰਾ ਵੀ ਬਣਾਉਣੇ ਆ ਵੀ ਕੋਈ ਬਹਿਣ ਉੱਠਣ ਲਈ, ਕਿ ਨਹੀਂ ਦਿਓ ਸਾਹਿਬ? ਕਹਿੰਦੇ ਪੇਪਰ ਪੂਪਰ ਲਵਾਉਣ ਆਇਆ।
ਆਹੋ, ਦੇਖ ਕੇ ਆਉਣੇ ਆ ਅੱਜ ਉੱਥੇ ਸ਼ਹਿਰ ਵੀ ਜੇ ਕਿਤੇ ਵਧੀਆ ਮਿਲ ਗਿਆ ਕੁਛ ਸੋਹਣਾ ਪੇਪਰ ਹਨਾ, ਤੇ ਉਹ ਲਵਾਵਾਂਗੇ। ਰੂਮ ਥੋੜਾ ਜਿਹਾ ਸੋਹਣਾ ਬਣਾਉਣਾ ਆ। ਹਮੇਸ਼ਾ ਹੀ ਕਹਿ ਦਿੰਦੇ, ਲੈ ਤੁਸੀਂ ਉਸੇ ਸੋਫੇ ਤੇ ਬੈਠੇ ਹੁੰਦੇ ਨਾ, ਹੁਣ ਜਾਂ ਸਾਡੇ ਕੋਲ ਹੈ ਹੀ ਸੋਫਾ, ਉਹ ਤੇ ਅਸੀਂ ਉੱਤੇ ਹੀ ਬਹਿਣਾ ਹੈ।
ਹੁਣ ਅਸੀਂ ਕਰਾ ਲੈਣਾ ਤਿਆਰ ਐਨ ਕਮਰਾ।
ਹੁਣ ਅਸੀਂ ਸ਼ਹਿਰ ਨੂੰ ਚੱਲੇ ਆ, Jalandhar ਨੂੰ, ਤੇ ਦੇਖ ਕੇ ਆਉਣੇ ਉੱਥੇ ਤੇ ਕਮਰਾ ਰੈਨੋਵੇਸ਼ਨ ਕਰਨਾ ਅਸੀਂ।
ਹਾਂ, ਕਰਦੇ ਤਿਆਰੀਆਂ।
ਆਜੋ ਫਿਰ ਚੱਲਦੇ ਆ।
ਤੁਹਾਨੂੰ ਮਿਲਾਉਣੇ ਆ ਸ਼ਾਪ ਤੇ, ਤੇ ਸਿਲੈਕਟ ਕਰਾ ਦਿਓ ਕਿਹੜੀ ਕਿਹੜੀ ਚੀਜ਼ ਕੀ ਕਰਨੀ ਆ। ਓਕੇ।
ਇਹ ਬਿੰਦੇ, ਆਪਾਂ ਅੱਗੇ ਵੀ ਲੱਗਦਾ ਆ ਹਨਾ।
ਹੁਣ ਆਪਾਂ ਕਿੱਥੇ ਆ ਗਏ? ਆਹ ਦੇ ਪੇਪਰ ਪਏ ਆਹ ਦੇ, ਇੱਥੋਂ ਇੱਥੋਂ ਹੀ ਮਿਲਣੇ ਆ ਦੇ।
ਚਲੋ ਠੀਕ ਆ, ਠੀਕ ਆ। ਇੱਥੇ ਲਾਓ, ਲਾਓ।
ਓਕੇ ਓਕੇ, ਇੱਥੇ ਚੱਲ ਹੋਣੀ, ਇੱਥੇ ਇੱਥੇ ਚੱਲ ਹੋਣੀ।
ਇੱਥੇ ਚੱਲ ਲਾਓ, ਇੱਥੇ ਲਾਓ।
ਚੱਲ ਹੋਣੀ।
ਆਹੋ, ਦੇਖ ਲਓ ਕਿੱਥੇ।
ਗੇਟ ਤੇ ਜਾ ਕੇ ਦੇਖਦੇ, ਪਤਾ ਤਾਂ ਲੱਗੂਗਾ।
ਚਲੋ ਚਲੋ। ਪਤਾ ਨਹੀਂ ਕਿਹੜੇ ਚੌਂਕ ਤੁਸੀਂ ਦੇਖ ਕੇ, ਮੈਨੂੰ ਤਾਂ ਪਤਾ ਪਤਾ ਨਹੀਂ ਬਾਹਲਾ। ਗੱਡੀ ਆਪਾਂ ਲਾਤੀ ਆ ਤਾਂ ਹੁਣ ਚੱਲਦੇ ਆ ਆਪਾਂ ਅੰਦਰ। ਐਦਾਂ ਦੇ ਕੁਛ ਲਵਾਉਣੇ ਕੰਧ ਕੁੰਧ ਤੇ ਵਧੀਆ ਵਧੀਆ। ਆ ਜਾਓ ਬਈ।
ਇਹਦੇ ਵਿੱਚ ਜੋੜ ਨਜ਼ਰ ਆਉਂਦੇ ਵੀ ਇਹਨਾਂ ਦਾ ਲਗਾਉਣੇ
Wallpaper 'ਚ ਕਦੇ ਜੋੜ ਨਜ਼ਰ ਆਉਂਦਾ।
ਤੇ ਜਿਹੜੇ ਆ ਸੀਲਿੰਗ ਪੈਨਲ ਆ, ਇਹਨਾਂ ਦਾ ਅਲੱਗ ਅਲੱਗ ਪ੍ਰਾਈਸ ਹੈ?
ਵਾਲ ਤੇ ਵੀ ਲੱਗਣਗੇ।
ਹਾਂਜੀ, ਇਹਨਾਂ ਦਾ ਪ੍ਰਾਈਸ?
ਹਾਂਜੀ, 350 ਤੋਂ ਸਟਾਰਟ ਹੋ ਕੇ ਨਾ।
ਅੱਛਾ, 350 ਤੋਂ ਸਟਾਰਟ ਹੈ।
ਹਾਂ, 800 ਤੱਕ ਦੇ ਹੈ। ਜਿਹੜੇ ਆ ਇਹ ਇਹਨਾਂ 'ਚ ਲਾਈਟ ਲੱਗ ਜਾਂਦੀ ਹੈਗੀ ਹੈ। ਸਾਈਜ਼ ਇਹਨਾਂ ਦਾ ਪਰ ਛੋਟਾ ਹੈ, 6 ਇੰਚ ਚੌੜਾ ਹੈ, ਲੰਬਾ 9.5 ਹੈ। ਤੇ ਇਹ ਵੀ ਸੇਮ ਉਹਦੇ ਆ, ਸਾਈਜ਼ ਸੇਮ ਰਹਿਣਾ, ਰੇਂਜ ਚੇਂਜ ਹੁੰਦੀ ਰਹਿਣੀ ਹੈ ਬਸ।
ਉਹ ਮਿਸਤਰੀ ਜਿਹੜਾ
ਛਿੱਲ ਸਾਰਿਆਂ ਦੀ ਵੱਧ ਘੱਟ ਲਾਉਣੀ ਆ।
ਇਹ ਸਿੰਗਲ ਸਿੰਗਲ ਰੋਲ ਹੈ।
ਹਨਾ, ਉਦਾਂ ਆ ਜ਼ਿਆਦਾ ਵਧੀਆ ਨਾ।
ਉਹ ਜਿਹੜੇ ਤੁਹਾਡੇ ਉਦਾਂ ਦੁਕਾਨ ਨੂੰ ਹੁੰਦੇ।
ਆ ਇੱਕ ਇੱਕ ਪੈਨਲ ਕਿੰਨੇ ਦਾ? 350 ਦਾ।
ਨਾ, ਤੁਸੀਂ ਜਿਹੜਾ ਸਿਲੈਕਟ ਕਰੋਗੇ, ਹਰ ਬੁੱਕ ਦੀ ਵੱਖਰੀ ਰੇਂਜ ਹੈ।
ਨਹੀਂ, ਸਹੀ ਆ।
ਉਹ ਤਾਂ ਬਾਹਰ ਹੀ ਲਿਖਣੇ।
ਕਿਹੜਾ ਪਸੰਦ ਆਇਆ? ਆਹ ਵਾਲਾ।
ਯੂ ਪੱਪੂ ਭਈਆ ਕਿੱਥੇ ਹੈ?
ਦੇਖ ਲਾਂਗੇ ਜਿਹੜੀ ਸੋਹਣਾ ਹੋਊਗਾ।
ਮਾੜੀ 3D ਵਾਲੀ ਦਿਖਾਈਓ ਸਾਨੂੰ।
ਪਾਣੀ ਲੈ ਕੇ ਆਏ ਆ, ਪਾਣੀ ਪੀ ਲਓ।
कोई चक्कर नहीं, मैं भी खेतों से ही आया हूँ भैया।
ਭਾਰੀ ਚੱਕ ਲੈਂਦੇ।
ਬਥੇਰੀਆਂ ਪੰਡਾਂ ਭਾਰੀਆਂ ਚੱਕੀਆਂ, ਇਹ ਨਹੀਂ ਚੱਕਰ।
ਉਹ ਪਾਣੀ ਪਾਣੀ ਡਿੱਗ ਜਾਣਾ।
आपको लगेगा बहुत भारी है।
ਦੋਵੇਂ ਕਿੱਥੇ ਕਹਿੰਦਾ ਤੁਹਾਨੂੰ ਲੱਗਣਾ ਹਲਕੀ, ਉਹਦਾ ਭਾਰੀ।
ਦੋ ਸ਼ੀਟਾਂ ਪੁੱਛਣਾ।
देखो, देखने वाली कोई बात।
ਆਹ ਸੋਫੇ ਸੈੱਟ ਵੀ ਮਿਲਦੇ ਆ।
ਇਹ ਵੀ ਸ਼ੀਟ ਹੀ ਆ। ਨਹੀਂ, ਬਹੁਤ ਇਹ ਲੰਬੀ ਕੋਈ ਘੱਟ ਨਹੀਂ। ਆਹ ਦੇਖੀ Harry ਯਾਰ।
ਹੁਣ ਮੈਨੂੰ ਦੱਸੋ।
ਆਹ ਵਾਲੀ?
ਪੈਨਲ ਦੀ ਅਵੇਲੇਬਿਲਟੀ ਪੁੱਛਾਂ?
ਉਹ ਵਾਲੀ, ਹਾਂ, ਉਹ ਵੀ ਸੋਹਣੀ ਆ।
ਕਿੰਨਾ ਸੋਹਣਾ ਆ, ਵਾਈਟ ਸ਼ੇਡ।
ਮੈਂ ਤੁਹਾਨੂੰ ਸੱਚੀ ਸਲਾਹ ਦਵਾਂ ਅੰਕਲ ਜੀ, ਇਹ ਦੋਨੋਂ ਨਾ ਲਾਈਟ ਕਲਰ ਹੈ। ਆ ਵਾਈਟ ਵਾਲਾ ਨਾ ਲਗਾਓ, ਕਿਉਂਕਿ ਵਾਈਟ ਵਾਲਾ ਉਹਦੇ ਨਾਲ ਨਹੀਂ ਅੱਛਾ ਲੱਗਣਾ। ਉਹਦੇ ਨਾਲ ਵੁਡਨ ਲੁੱਕ ਲਗਾਓ ਕੋਈ ਡਾਰਕ।
ਪਾਣੀ ਪੀ ਲਿਆ ਉਹ।
ਇਹ ਉਹਦੇ ਨਾਲੋਂ ਮਹਿੰਗੀ ਹੋਣੀ ਆ ਨਾ ਉਹ ਯੂਵੀ ਸ਼ੀਟ ਨੂੰ, ਹਨਾ?
हाँ जी।
ਉਹ ਜਿਹੜੇ ਗੋਲ ਜਿਹੇ ਇਕੱਠੇ ਕੀਤੇ ਉਹਦੇ ਨਾਲ।
ਇਹ ਕਿੰਨੇ ਦੀ? ਇਹ ਇੱਕ ਸ਼ੀਟ ਦਾ ਪ੍ਰਾਈਸ ਹੋਣਾ।
ਇਦਾਂ ਹੀ ਜੁੜਦੀ ਹੈ।
ਇਹ ਕੰਧ ਤੇ ਦੋ ਤਿੰਨ ਸ਼ੀਟਾਂ ਹੀ ਲੱਗਣੀਆਂ ਇਹਦੀਆਂ ਤਾਂ।
ਲੱਗਣਾ।
ਇੱਕ ਉਦਾਂ ਦੀ ਕੁਰਸੀ ਲੈ ਜਾਈਏ।
ਇਹ ਪਾਉਣਾ ਪ੍ਰੋਪਰ ਬੰਦਾ ਵੀ ਚਾਹੀਦਾ।
ਤੁਸੀਂ ਲਗਾਣੇ 12 ਇੰਚ ਵਾਲੀ ਹੈ।
ਵਧੀਆ ਸਾਰੇ ਉਦਾਂ ਹਨਾ ਕਲਰ।
ਉਦੋਂ ਤਾਂ ਕਹਿੰਦੀ
ਉਦਾਂ ਸਾਰੇ ਵਧੀਆ ਲੱਗਦੇ ਆ। ਦੇਖੋ ਹੁਣ ਹਜੇ ਦੇਖੀ ਜਾਂਦੇ ਆ, ਹਜੇ ਪਤਾ ਨਹੀਂ ਕਿਹੜਾ ਪਸੰਦ ਆਇਆ, ਦੇਖਦੇ ਆ ਹੁਣ।
ਸ਼ੀਟ ਦਾ। ਇਹਨੂੰ ਥੋੜਾ ਜਿਹਾ ਅੱਗੇ ਨਾਲ ਲਾ ਕੇ ਨਾ।
ਕਿਹੜਾ ਪਸੰਦ ਆਇਆ ਹੁਣ?
ਆਹੋ।
ਇਹ ਜਿਹੜੀ ਤੂੰ ਕੀ ਕਹਿੰਦੇ ਹੁੰਦੇ ਆ, ਸੀਲਿੰਗ ਆ
ਸਹੀ ਏਦਾਂ ਹੀ ਲੱਗਣਾ ਹੈ ਲਾਈਟ।
ਇਹ ਮਹਿੰਗੀ ਪੈ ਜਾਣੀ।
ਓਏ, ਸੀਲਿੰਗ ਵਾਲਾ ਪੇਪਰ ਆ।
ਪੇਪਰ ਨਹੀਂ ਹੈ, ਸੀਲਿੰਗ ਹੀ ਆ Harry, ਪੇਪਰ ਨਹੀਂ ਹੈ।
ਅਸੀਂ ਸੀਲਿੰਗ ਲਵਾਉਣੀ, ਕਮਰਾ ਤਿਆਰ ਕਰਨਾ, ਵੱਧ ਤੋਂ ਵੱਧ ਪੈਸੇ ਪਾ ਲਓ
ਹਾਏ।
ਤੇ ਫੇਰ ਉਹ ਜਿਹੜੇ ਆਪਾਂ ਦੇਖਣ ਆਏ ਆ, ਉਹ ਲਵੋ ਚੀਜ਼।
ਉਹ ਮੈਨੂੰ ਆਹ ਵਧੀਆ ਲੱਗੀ ਯਾਰ।
ਆਪਣੇ ਬਜਟ।
ਆਹ ਇੱਕ ਕੰਧ ਤੇ ਲੱਗ ਜਾਵੇ, ਬਾਕੀ ਪਲੇਨ। ਇੱਕ ਕੰਧ ਤੇ ਆਹ ਚੀਜ਼ ਲੱਗੇ ਆ। ਮੰਮੀ ਸੋਹਣੀ ਪਤਾ ਕਿੰਨੀ ਲੱਗਣੀ ਆ।
ਇਹ ਮਤਲਬ ਲਾ ਲਾ ਵੀ 10 ਬਾਈ 5 50, ਇਹ 50 ਫੁੱਟ ਹੋ ਗਈ ਜੀ।
ਹੁਣ ਤੁਹਾਨੂੰ ਕਿਹੜਾ ਵਧੀਆ ਲੱਗਾ? ਮੈਨੂੰ ਤਾਂ ਆਹ ਵਾਲਾ ਵਧੀਆ ਲੱਗਾ।
ਵੀ ਹੈਗੀ ਆ।
ਹੁਣ ਦੇਖਦੇ ਆ ਕਿੰਨੀ ਕੁ ਸ਼ੈੱਲ ਲਾਉਂਦੇ ਆ ਆਪਣੇ।
ਆ ਵੀ ਸੋਹਣਾ ਆ ਜਦੋਂ ਲੱਗ ਇਹਨੂੰ ਖੋਲ ਕੇ ਦੇਖਾਂਗੇ ਨਾ।
ਜੇ ਜ਼ਿਆਦਾ ਸ਼ੈੱਲ ਦਿੱਤੀ ਵੀ ਆਪਾਂ ਚੱਲ ਜਾਵਾਂਗੇ, ਹੋਰ ਕੀ ਹੋ ਸਕਦਾ ਹੈ ਪਾਪਾ?
ਆਹ ਤਾਂ ਕਹਿੰਦੇ ਉਦਾਂ
ਇਹ ਦੇਖ ਲਾ ਫੇਰ, ਉਹ ਹੀ ਦੇਖ ਲਾ। ਵਾਈਟ ਜਿਹਾ ਨਾ ਦੇਖ।
ਮੇਰੀ ਕੋਈ ਗੱਲ ਹੀ ਨਹੀਂ ਸੁਣਦਾ।
ਉਹ ਆ ਦੇ ਆ ਦੇ
ਆਹ ਲਵਾਓ ਯਾਰ, ਆਹ ਵਾਲਾ। ਮੈਂ ਤੁਹਾਨੂੰ ਖੋਲ ਕੇ ਦਿਖਾਉਣਾ, ਦੇਖੋ ਕਿੰਨਾ ਸੋਹਣਾ ਜੁੜਿਆ ਹੋਇਆ ਉਦਾਂ।
ਆ ਦੇਖੀ।
ਇਹ ਯੂਵੀ ਗਲਾਸ ਆ, ਇਹਦੇ ਥੱਲੇ ਨਾ ਇਹਦੇ ਗੂੰਦ ਲੱਗੀ ਹੋਈ ਆ।
ਹਾਂ, ਗੋਲਡਨ ਜਿਹਾ ਵੀ ਆ।
ਗੂੰਦ ਲਾ ਕੇ ਨਿਆਣੇ ਤੋਂ ਨਿਆਣਾ ਵੀ ਲਾ ਸਕਦਾ, ਕੰਧ ਨਾਲ ਚਿਪਕ ਜਾਣਾ ਇਹ। ਤੇ ਬਾਕੀ ਤੁਸੀਂ ਦੇਖ ਲਓ, ਇੱਧਰ ਵੀ ਪੈਨਲ ਪੂਨਲ ਹੈਗੇ ਆ। ਤੇ ਉਹ ਆਹ ਆ ਵੀ ਪੇਪਰ ਹੀ ਆ ਇਦਾਂ ਦੇ। ਇਹ ਦੇਖ ਲਓ। ਆਹ ਦੇਖੋ, ਮੰਮੀ ਨੇ ਕਿੰਨਾ ਵਧੀਆ ਚੱਕ ਕੇ ਲਿਆਂਦਾ। ਇਹ 150 ਰੁਪਏ ਫੁੱਟ ਆ ਜੀ। ਪੁੱਛ ਲਓ ਭਾਵੇਂ ਉਹਨਾਂ ਨੂੰ। 150 ਰੁਪਏ ਫੁੱਟ, ਮੈਂ ਦੱਸ ਦਿੰਦਾ ਇੰਨਾ ਕੀ ਹੋਣਾ।
ਆ ਕਿੰਨਾ ਸੋਹਣਾ ਡਿਜ਼ਾਈਨ।
70 75 ਦਾ ਹੋਊਗਾ। ਆਹ ਦੇਖੋ, ਉਹ ਆਹ ਦੇਖੋ ਪਾਪਾ, ਇੱਕ ਇੱਕ ਉਹ ਗੋਲਡਨ ਜਿਹਾ ਲੱਗ ਜਾਣਾ, ਬਾਕੀ ਆਹ ਲੱਗ ਜਾਣਾ
ਸਾਰੇ ਯੂਵੀ ਸ਼ੀਟਾਂ ਲਵਾਈ ਜਾਂਦੇ। ਆਹ ਦੇਖੀ।
ਹੂੰ।
ਹਨਾ।
ਇਹ ਪੂਰਾ ਵਾਈਟ ਆ, ਪਰ ਮੈਂ ਵਾਈਟ ਨਹੀਂ ਨਹੀਂ Harry, ਪੂਰਾ ਵਾਈਟ ਆ।
ਉਹ ਲੈ,
ਪਹਿਲਾਂ ਰੋਲ ਦਾ ਰੇਟ ਤਾਂ ਪੁੱਛੋ।
ਪਹਿਲਾਂ ਰੇਟ ਪੁੱਛ ਲਓ।
ਹਿਸਾਬ ਲਾਓ।
ਲਓ ਜੀ, ਆਹ ਵਾਲੀ ਜਿਹੜੀ ਸ਼ੀਟ ਆ ਨਾ, ਇਹ 450 ਦੀ ਇੱਕ ਆ।
ਕਿੰਨੇ ਜੀਤੇ ਬਣਾਏ ਤੂੰ ਇਹਦੇ?
450 ਦੀ ਇੱਕ।
ਇਹ 10 ਫੁੱਟ ਦੀ ਆ ਕੰਧ।
ਇੱਕ 10 ਬਾਈ 15 ਇਦਾਂ ਆ।
ਹਾਂ,
ਹਾਂ, 1 ਫੁੱਟ ਦੀ ਸ਼ੀਟ ਆ ਇਹ।
ਲੰਬਾਈ ਵਿੱਚ ਤਾਂ ਸਿੱਧੇ ਲਾ ਲਾ ਵੀ 20 ਪੀਸ ਤਾਂ ਸਿੱਧੇ ਲੱਗ ਗਏ।
ਰੁਕ ਜਾ 2 ਮਿੰਟ। ਹਾਂ।
10 10 ਦੀ ਹੈ ਲੰਬਾਈ, 20 ਤਾਂ ਸਿੱਧੀਆਂ ਲੱਗ ਗਈਆਂ।
ਹੂੰ। ਹੂੰ।
ਚੌੜਾਈ ਵਿੱਚ ਕਿੰਨਾ ਸੀਗਾ ਆਪਾਂ ਕੀਤਾ?
10 ਬਾਈ 10।
ਉਹ ਪਹਿਲਾਂ ਪੱਖਾ ਲਵਾਓ ਇਦਾਂ ਦਾ।
ਤੇ ਫਿਰ
ਉਹ ਗੱਲ ਸੁਣ ਲੈਣ।
ਵੀ ਇੰਨੇ ਹੋਈਆਂ ਡਬਲ ਕਰਤੇ ਨੇ।
ਕਿੰਨੀਆਂ ਲੱਗਣੀਆਂ ਸ਼ੀਟਾਂ, ਤੂੰ ਦੱਸ ਪਹਿਲਾਂ ਹਿਸਾਬ।
ਪਹਿਲਾਂ ਮੈਨੂੰ ਦਿਖਾ ਤਾਂ ਸਹੀ ਕਿੱਥੇ ਲਿਖੇ ਆ ਜਿਹੜੇ ਫੁੱਟ ਲਿਖੇ, ਕਿੰਨੇ ਫੁੱਟ ਦਾ ਕਮਰਾ ਹੈ।
ਉਹ ਹੋਏ ਆ 10 ਬਾਈ 15 ਇੱਕ ਆ, ਇੱਧਰਲੀ ਕੰਧ ਜਿਹੜੀ ਆ, ਤੇ
ਉਹ ਸੀਟਾਂ
ਉਹ 10 ਦੀ ਆ,
10 ਬਾਈ
ਦੀ ਵਾਜਾਂ
ਉਹ 10
ਇੱਧਰਲੀ ਇੱਧਰ।
ਮਾਰਦੇ ਆ।
ਦੀ ਨਹੀਂ ਸੀ?
ਉਹ ਇੱਧਰਲੀ ਆ 10 ਬਾਈ 10।
ਉਹ ਚੱਲੀਏ,
10
ਅੱਛਾ, ਛੋਟੀ 10 ਦੀ
ਆ ਜਾਓ।
ਬਾਈ 15, ਹਾਂ, ਤੇ 10 ਬਾਈ 15 ਇੱਧਰਲੀ ਆ।
10 ਆ ਤੇ ਜਿਹੜੀ ਦੂਜੀ 15 ਦੀ ਆ। ਹਾਂ, ਠੀਕ ਆ।
ਹਾਂ, ਸਮਝੇ ਗੱਗੀ ਹੁਣ ਗੱਗੀ।
ਤੇ ਇੱਧਰਲੇ ਹੋ ਗਏ ਆਪਣੇ 20 ਪੀਸ ਸਿੱਧੇ, 15 ਤੇ 15 30, ਤੇ 30 ਪੀਸ ਹੋ ਗਏ, ਫੁੱਟ ਦੀ ਹੈ ਇਹ।
ਹੂੰ। 20 ਤੇ 20। ਆਹ 15 ਫੁੱਟ 30 ਪੀਸ ਇਹ ਹੋ ਗਿਆ, 40, 50, 50 ਪੀਸ ਲੱਗਣੇ ਆ।
50 ਪੀਸ ਲੱਗਣੇ ਇਹ ਟੋਟਲ।
50 ਪੀਸ ਤੇ ਪੰਜੂ ਚੌਕਾ 20 ਸਿੱਧਾ ਹੀ, ਫਿਰ 20,000 ਦੇ ਇਹ ਲੱਗਣੇ ਆ।
ਹਾਂ,
ਤੇ ਫਿਰ ਸਹੀ ਆ।
4.5 ਕਿਹਾ ਉਹਨੇ ਕਿ ਥੋੜਾ ਲੈਸ ਵੀ ਕਰਨਗੇ।
ਆਹੋ, 20 ਤੇ 22 ਦੀ ਹੋਊਗੀ।
ਆਹ ਦੇਖ, ਆਹ ਕਿੰਨੀ ਵਧੀਆ।
ਆਹੋ।
ਆਹ ਚੀਜ਼ ਹੀ ਕਹਿੰਦੇ ਆ ਆਪਾਂ, ਮਤਲਬ ਵਧੀਆ ਲੁੱਕ ਵੀ ਮਿਲਣੀ ਆ।
ਹੂੰ।
ਆਹ ਦੇਖ,
ਆਹੋ, ਆਹ ਸੋਹਣੇ ਆ।
ਇੱਕ ਕਾਕਾ ਕੀ ਕਹਿੰਦਾ
ਇਹ ਰੋਲ ਚ ਮਿਲ ਜਾਣਗੇ ਨਾ ਮੈਡਮ?
ਜਿੰਨੇ ਮਰਜ਼ੀ ਰੋਲ।
ਇਹ ਤਾਂ ਜਿੰਨੇ ਮਰਜ਼ੀ, ਇਹ ਜਿੰਨੇ ਮਰਜ਼ੀ।
ਠੀਕ ਹੈ। ਆਹ ਚੀਜ਼ਾਂ ਲੈਣੀਆਂ, ਇਹਨਾਂ ਕਮਰਾ ਬਹੁਤ ਵਧੀਆ ਬਣਨਾ।
ਇਹ ਸਹੀ ਆ ਵੀ ਸੋਹਣਾ ਆ ਪਹਿਲੇ ਆ।
ਹੋਰ ਵੀ ਦੇਖ ਲਓ ਗਾਂ ਇਦੋਂ ਵੀ ਘਟੀਆ ਆ ਜੂ ਕੋਈ। ਇਹ ਤੇ ਮੈਂ ਇਹਦਾ ਫੜ ਕੇ ਰੱਖ ਲੈਂਦੀ ਉਹਨਾਂ ਨੂੰ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ, ਦੇਖ ਲਾਂਗੇ ਫਿਰ ਮੈਡਮ।
ਵਾਓ, ਆ ਵੀ ਸੋਹਣਾ ਆ।
ਆਹ ਦੇ ਕਿੰਨਾ।
ਆਹ ਦੇਖ,
ਹੂੰ, ਇਹ ਜ਼ਿਆਦਾ ਸਿਲਵਰ ਜਿਹਾ ਚ ਆ ਜਾਂਦਾ, ਉਹ ਗੋਲਡਨ ਜਿਹਾ।
ਸਿਲਵਰ ਗੋਲਡਨ ਜਿਹਾ ਚ ਆ ਜਾਂਦਾ।
ਹੂੰ।
ਪਰ ਇੱਕ ਕੰਧ ਤੇ ਉਦਾਂ ਦਾ ਨੀ ਲੱਗੂਗਾ ਆਪਣੇ
ਪੇਪਰ ਉਦਾਂ ਦਾ ਲੋਕ
ਕਿੱਦਾਂ ਆਹ ਵਾਲਾ ਯੂਵੀ ਸ਼ੀਟ?
ਇੱਕ ਕੰਧ ਤੇ? ਹਾਂ, ਇੱਕ ਕੰਧ, ਹਾਂ,
ਆਹੋ ਇਹ।
ਆਹੋ, ਇੱਕ ਲਾ ਲਵਾਂਗੇ।
ਇੱਕ ਇੱਕ ਕੰਧ ਤੇ ਇਦਾਂ ਦਾ ਲਵਾ ਲਓ ਯੂਵੀ ਸ਼ੀਟ ਵਾਲਾ।
ਹੂੰ।
ਦੋ ਸ਼ੀਟਾਂ ਲੱਗਣੀਆਂ ਦੋ ਤਿੰਨ।
ਚਲੋ ਦੇਖਦੇ ਆ ਸਿਲੈਕਟ ਕਰਕੇ ਹੁਣ ਕੀ ਹੁੰਦਾ।
ਉਹ 15
ਕਰਦੇ ਪਏ ਆ। ਆ ਇੰਨੀਆਂ ਖੋਲ ਕੇ ਹੀ ਚੈੱਕ ਵੀ ਕਰ ਲੀਆਂ।
150 ਆ।
150 ਫੁੱਟ, 200 ਫੁੱਟ, ਇਹ ਤਾਂ ਇਦਾਂ ਹੀ ਚੱਲਦਾ।
4 ਬਾਈ 10, 40 ਫੁੱਟ ਲੰਮੇ।
ਨੌ ਆ।
ਅੱਛਾ, 10 ਫੁੱਟ ਲੌਂਗ ਆ।
40 ਆਏ, ਚਾਰ ਲੱਗਣੀਆਂ ਇਹਨੂੰ।
10 ਫੁੱਟ ਲੰਬੀ ਕਹਿੰਦਾ।
ਆ ਵੀ ਸੋਹਣੇ ਆ।
ਲੰਬਾਈ 15 ਸੀਗੀ ਇਸ ਰੁੱਖ।
ਨਹੀਂ ਨਹੀਂ, ਇਹਦੀ ਸ਼ੀਟ ਦੀ ਦੱਸਦਾ ਮੈਂ।
ਫੇਰ ਜੇ ਇਸ ਰੁੱਖ ਵੀ ਲਾਉਣੀ ਆ ਤੇ 10 4 4 8 4 12, ਫੇਰ 15, 3 ਇੰਚ ਤਾਂ ਫੇਰ ਘਟ ਜਾਂਦਾ।
ਚਾਰ ਲੱਗਣੀਆਂ ਮੈਂ ਕਹਿਣ ਡਿਆ।
ਫੇਰ ਮੈਂ ਕਿਹਾ ਉੱਥੇ ਕੰਧ ਤੇ ਘਟ ਨਹੀਂ ਜਾਣੀਆਂ?
ਯਾਰ
12 ਫੁੱਟ ਦੀ ਆਉਣੀ ਫੇਰ ਤਾਂ।
ਬਹਿਸ ਪੇ ਬਹਿਸ ਪੇ ਬਹਿਸ ਪੇ।
ਪਤਾ 150 ਇੱਕ ਕੰਧ ਦਾ ਬਣਦਾ। ਇਹ 40 ਫੁੱਟ ਇੱਕ ਸ਼ੀਟ ਬਣਦੀ 40 ਫੁੱਟ ਦੀ, ਤੇ 40 ਦੂਣਾ 80, 80 80 160, ਚਾਰ ਸ਼ੀਟਾਂ ਲੱਗਣੀਆਂ ਇੱਕ ਕੰਧ ਤੇ। ਸਮਝੇ? ਇਹ ਰੇਟ ਤਾਂ ਬਣਿਆ ਨਹੀਂ, ਮੈਂ ਕਿਹਾ ਕੌਫੀ ਤਾਂ ਪੀ ਲਓ। ਸਰੀਰ ਡਾਊਨ ਜੇ ਜਾਣ ਦੇ।
ਖਾਣ ਨੂੰ ਤਾਂ ਲਿਆਂਦਾ ਹੀ ਨਹੀਂ ਕੁਛ।
ਲੈ ਨਾ ਤੇਰੇ ਲਈ ਹੁਣ ਉਹ
ਖਾਣ ਸ਼ੀਟ ਖਾ ਜਾ ਇੱਕ।
ਸ਼ੀਟ ਖਾ ਜਾ ਇੱਕ।
ਚਾਹੀਦਾ ਸੀ ਵੈਸੇ ਥੋੜਾ ਬਿਸਕੁਟ ਹਲਕੇ ਫੁਲਕੇ।
ਬਸ ਕਰ ਜੀ ਤੂੰ।
ਮੈਡਮ ਜੀ, ਆਹ ਇੱਕ ਵਾਧੂ ਆ ਤਾਂ,
ਕੀ ਹੋਇਆ?
ਇੱਕ ਵਾਧੂ ਆ ਐਕਸਟਰਾ।
ਕੋਈ ਗੱਲ ਨਹੀਂ ਸਰ, ਮੈਮ ਨੂੰ ਪੁੱਛ ਲੈਂਦੇ ਮੈਮ।
ਮੈਂ ਕਿਹਾ
ਹਜੇ ਪਤਾ ਨਹੀਂ ਲੱਗਦਾ। ਢਿੱਡ ਦੇਖੋ ਪਾਪਾ ਦਾ। ਆਹ ਕੱਟ ਲਿਆ, ਕੱਟ ਲਿਆ, ਕੱਟ ਲਿਆ, ਕੱਟ ਲਿਆ, ਕੱਟ ਲਿਆ। ਘੁੱਟ ਕੇ ਵੀ ਨਹੀਂ ਅੰਦਰ ਜਾਂਦਾ ਹਜੇ ਤਾਂ। ਘੁੱਟ ਕੇ ਵੀ 20% ਬਾਹਰ ਹੀ ਰਹਿੰਦਾ ਆ।
ਤੇ ਵੀ ਆਪਾਂ ਨਾ ਘਾਟਾ ਖਾ ਲਏ ਵੀ ਇਦਾਂ ਆ ਚੱਕਣਾ, ਇਹ ਗੱਲਾਂ ਹੀ ਬਹੁਤ ਕਰਦੀਆਂ ਬੁੜੀਆਂ, ਦਿਮਾਗ ਖਰਾਬ ਕਰ ਦਿੰਦੀਆਂ।
ਉਹ ਫੇਰ ਬਾਹਰ ਆ ਗਿਆ, ਫੇਰ ਬਾਹਰ ਆ ਗਿਆ। ਇਹ ਗਿਆ ਅੰਦਰ, ਹੁਣ ਗਿਆ।
ਚਲੋ ਆਜੋ, ਚਾਹ ਹੀ ਪੀਣੀ ਸੀ ਇਹਨਾਂ ਨੂੰ। ਨਹੀਂ, ਹੁਣ ਦੱਸੋ ਫੇ, ਹੋਰ ਕਿਤੇ ਦੇਖ ਲਓ। ਬੱਬੂ ਜਿਹੜਾ ਕਹਿੰਦਾ ਉਹਨੂੰ ਫੋਨ ਕਰਾਂ।
ਮੈਂ ਕਹਿੰਦਾ ਦੋ ਤਿੰਨ ਥਾਈਂ ਦੇਖ ਲਓ, ਜਿਹੜਾ ਪਸੰਦ ਆਇਆ।
ਮੈਡਮ ਇੱਕੋ ਹੀ ਫੋਨ ਆ ਦੀ, ਕਹਿੰਦਾ ਪੇਪਰਾਂ ਲਵਾ ਲਓ।
ਬਹਿਸ ਹੋ ਗਈ, ਬਹਿਸ ਹੋ ਗਈ।
ਬਹਿਸ ਨਹੀਂ ਆਉਣਾ ਹੀ ਨਹੀਂ ਯਾਰ, ਆਹ ਕੋਈ ਕੰਮ ਹੋਇਆ?
ਤੇ ਫੇਰ ਕੀ ਹੁਣ ਦੇਖ ਪੁੱਛ ਕੇ ਲਿਖਾਉਂਦੀ ਆ,
ਪਾਪਾ, ਤੁਹਾਡਾ ਢਿੱਡ ਬਾਹਲਾ ਵੱਡਾ ਲੱਗਣ ਡਿਆ ਉਹ ਚ।
ਓ ਯਾਰ, ਤੂੰ ਮੈਂ ਢਿੱਡ ਰੱਖਦਾ, ਮੈਂ ਰੋਜੇ ਰੱਖ ਲਵਾਂ ਹੁਣ?
ਦੇਖ ਪੁੱਛ ਕੇ।
ਢਿੱਡ ਲੱਗਣ ਡਿਆ, ਢਿੱਡ ਲੱਗਣ ਡਿਆ।
ਆ ਸੱਚੀ।
ਚੱਲ ਢਿੱਡ ਢਿੱਡ ਕਰੀ ਜਾਨਾ ਕਿ ਖਾਂਦੇ ਪੀਂਦੇ ਘਰ ਦਾ ਆ, ਕੋਈ ਖਾਇਆ?
ਆ ਜੇ ਸਾਲਾ ਉਦਾਂ ਮਾੜਾ ਹੋਵੇ ਤਾਂ ਮੂੰਹ ਚੂਪੀ ਵਰਗਾ
ਆਹੋ ਕੰਮ,
ਓਏ ਏਦਾਂ ਨਹੀਂ ਮੈਂ ਕਦੀ ਵੀ ਕਿਹਾ।
ਕੱਢਿਆ ਆ ਤੇ ਜੇ ਭਾਵੇਂ ਆ ਤੂੰ ਆਪਣਾ ਦੇਖ ਪਹਿਲਾਂ।
ਐਨ ਸਹੀ ਆ।
ਆਹੋ ਢਿੱਡ ਹੀ ਢਿੱਡ ਕਰਦਾ ਰਹਿੰਦਾ ਵਾ। ਤੂੰ ਚੁੱਪ ਕਰ ਤੂੰ ਕਿ ਤੂੰ ਛਿੱਤਰ ਖਾਣੇ ਸਾਡੇ
ਆ ਵੀ ਇਦਾਂ ਬਣਿਆ ਜਿਹਦਾ ਲਾ ਲਿਆ ਨਿਆਣਾ ਲੋਲਾ ਜਿਹਾ।
ਤੁਸੀਂ ਮੇਰੇ ਦਿਵਾਲੇ ਹੋ ਗਏ,
ਇਹਨੇ ਇਹਦੇ ਪੈ ਜਾਣੀਆਂ, ਇਹਨੇ ਮੈਂ ਛਿੱਤਰ ਖਾਣੇ।
ਆ
ਤੁਸੀਂ ਮੇਰੇ ਦਿਵਾਲੇ ਹੋ ਗਏ ਹੁਣ।
ਤੂੰ ਹਟਦਾ ਕਿ ਨਹੀਂ?
ਆ ਕੋਈ ਜੱਟਾਂ ਦਾ ਬੰਦਾ ਕੋਈ ਕਹਿ ਦੂਗਾ
ਲੈ
ਤੂੰ ਹਟ, ਤੂੰ
ਲੋਲਾ ਜਿਹਾ ਬਣਿਆ ਫਿਰਦਾ।
ਲੈ, ਆ ਕਿਹੜੀ ਗੱਲ ਫੇ।
ਹਟਣਾ ਕਿ ਨਹੀਂ? ਹਟ ਚੱਲ, ਤੂੰ ਸਾਨੂੰ ਕੋਈ ਕੰਮ ਕਰਨ ਦੇ ਸਾਨੂੰ।
ਚੱਲ ਬੰਦ ਕਰ।
ਗਏ ਨੇ ਸੈਕਿੰਡ ਦੁਕਾਨ ਤੇ। ਦੇਖੋ ਸੈਕਿੰਡ ਦੁਕਾਨ ਤੇ ਕਿੱਦਾਂ। ਇੱਥੇ ਥੋੜਾ ਜਿਹਾ 50 ਰੁਪੀਸ ਦਾ ਫਰਕ ਪੈਂਦਾ। ਇੱਥੇ 50 ਰੁਪਏ ਸਸਤਾ ਆ, ਪਰ ਉੱਥੇ ਕੁਆਲਿਟੀ ਸੀਗੀ। ਹੁਣ ਦੇਖੋ ਕਿੱਦਾਂ। ਮੈਨੂੰ ਤਾਂ ਭੁੱਖ ਲੱਗ ਗਈ ਆ। अब ये दुਕਾਨ ਸੇ ਵੀ ਨਹੀਂ ਪਸੰਦ ਤਾਂ ਆ ਗਿਆ ਉਦਾਂ, ਪਰ ਇੱਥੇ ਮੈਟ ਹੈ ਨਹੀਂਗਾ, ਮੈਟ ਹੈ ਨਹੀਂ ਪਰ ਇੱਥੇ।
ਹੈਂ, ਨਹੀਂ ਉਹ ਪੇਪਰ ਸੋਹਣਾ ਸੀ ਪਰ ਫਲੋਰ ਵੀ ਲੈਣਾ ਨਾ ਅਸੀਂ। ਉਹ ਨਹੀਂ ਲਵਾਉਣੀ ਨਾ, ਟਾਇਲ ਨਹੀਂ ਲਵਾਉਣੀ ਕਿਉਂਕਿ ਬੂਹੇ ਪਹਿਲਾਂ ਲੱਗੇ ਆ, ਬਹੁਤ ਕੁਛ ਦੇਣਾ ਕਰਨਾ ਪੈਣਾ।
ਇੱਕ ਵਾਰੀ ਹੋਰ
ਰੁਕ ਜਾ।
ਦੇਖੀ ਫੇਰ ਮੈਂ ਢਿੱਡ ਕਹਿ ਦੇਵਾਂ, ਦੇਖੀ।
ਮੈਂ Harry ਚਪੇੜਾਂ ਮਾਰਨਾ ਤੇਰੇ ਮੂੰਹ ਤੇ। ਮੁੜ ਕੇ ਆ ਤਾਂ ਮੈਂ ਛਿੱਤਰ ਫੜੇ ਤੈਨੂੰ ਦੱਸ ਦਿੰਦੀ। ਬਚੀ ਜਾਣਾ ਤੂੰ।
ਕੀ ਹੋਇਆ?
ਹੈ ਪਾਪਾ?
ਆ ਦੇਖ ਲੈ ਕੀ ਕਹਿਣ ਲੱਗਾ ਫੇਰ।
ਕੀ ਕਹਿੰਦਾ?
ਕੌਣ ਨਹੀਂ, ਢਿੱਡ ਢਿੱਡ ਮੰਮੀ ਕਰਦੀ। ਮੈਂ ਕਿਹਾ ਹੁਣ ਹੈਗਾ ਹੀ ਆ ਓਏ, ਹੁਣ ਹੈਗਾ ਹੀ ਆ।
ਕੀ ਮੈਂ ਕਹਾ ਵੇ ਤੂੰ ਕਿੱਡਾ ਸ਼ੈਤਾਨ ਆ ਤੂੰ।
ਮੈਂ ਕਿਹਾ ਫੇਰ ਕੀ ਹੋਇਆ।
ਇਹ ਤਾਂ ਮੁੰਡਾ ਪਸਾਦ ਬਹੁਤ ਹੁੰਦਾ।
ਹਾਂ ਜੋ ਬੱਚੇ ਰਾਜ।
Harry ਨੇ ਸਾਡਾ ਅੱਜ ਕੁੰਡਾ ਕਰਾ ਕੇ ਜਾਣਾ ਨਾ ਤਾਂ ਕਹਿੰਦਾ ਸੋਫਾ ਵੀ ਨਵਾਂ ਰੱਖਣਾ ਹੈ।
ਲਓ ਵੀ ਹੁਣ ਸੋਫੇ ਦਾ ਵੀ
ਕਮਰਾ ਕਹਿੰਦਾ ਇਹਦਾ ਤਿਆਰ ਹੋਣਾ ਵਾ।
ਦੇਖੋ ਤਾਂ ਤੁਹਾਨੂੰ ਵਧੀਆ ਲੱਗਦਾ।
ਦੇਖੋ, ਵਾਲਪੇਪਰ ਤਾਂ ਤੇ ਅਸੀਂ ਕਰਾ ਲਏ, ਉਹ ਤਾਂ ਦਿਖਾਉਣੇ ਆ, ਨੈਕਸਟ ਵੀਡੀਓ ਬਣਾਉਣੇ ਆ। ਲਾਗੇ ਸ਼ਾਪ ਇਹਦੀ ਸੀਗੀ, ਅਸੀਂ ਕਿਹਾ ਦੇਖ ਲਈਏ।
ਚਲੋ ਆਇਓ ਫਿਰ।
British Interior.
British Interior Model House Jalandhar ਦੇ ਵਿੱਚ ਇਹਨਾਂ ਦੀ ਸ਼ਾਪ ਆ।
ਹੂੰ।
ਤੇ ਇੱਥੋਂ ਆਪਾਂ Harry ਦਾ ਰੂਮ ਤਿਆਰ ਕਰਨਾ ਤੇ ਵਾਲਪੇਪਰ ਲਿਆ।
ਸਾਰੇ ਰੇਟ ਪੁੱਛ ਲਿਆ ਭਾਜੀ ਹੁਣੀਆਂ ਨੇ, ਜਾਇਜ਼ ਰੇਟ ਆ। ਤੇ ਵੈਸੇ ਤਾਂ ਜਿੱਦਾਂ ਸਾਰੀ ਬਣਾਈ ਬਣੂਈ ਕਾਰੀਗਰ ਵੀ ਸਾਰੇ ਆਪਣੇ ਆ, ਤਾਂ ਉਹ ਵੀ ਜਾਇਜ਼ ਰੇਟਾਂ ਦੇ। ਤੇ ਤੁਸੀਂ ਇੱਥੇ ਜ਼ਰੂਰ ਆ ਕੇ ਮਿਲਿਓ, ਕੋਈ ਪ੍ਰਮੋਸ਼ਨ ਨਹੀਂ ਗੀ ਸਿੱਧੀ ਨਾ ਭਾਜੀ ਨੇ ਸਾਨੂੰ ਕਿਹਾ, ਮੈਨੂੰ ਆਪ ਨੂੰ ਹੀ ਵਧੀਆ ਲੱਗਾ ਇਹਨਾਂ ਦਾ ਕੰਮ ਤੇ ਮੈਂ ਆਪ ਹੀ ਕੀਤੀ ਆ, ਤੁਹਾਨੂੰ ਪਤਾ ਹੀ ਆ। ਤੇ ਆਇਆ ਵੀ ਮੈਂ ਪਹਿਲੀ ਵਾਰੀ ਆ ਦੁਕਾਨੇ, ਬਹੁਤ ਵਧੀਆ ਇਹਨਾਂ ਦਾ ਸਾਰਾ ਹੀ ਲੱਗਾ ਕੰਮ। ਤੇ ਕਿਹੜਾ ਮੇਨ ਰੋਡ ਭਾਜੀ ਇੱਕ ਇਹਦਾ?
Model House.
Model house road ਜੀ ਭਾਜੀ ਇਹ।
Model house road.
Model House Road, Basti Sheikh, opposite Sood hospital.
ਹਾਂਜੀ, ਤੇ ਆਪਣੀ ਸ਼ਾਪ ਦਾ ਕੀ ਨਾਮ ਆ?
British Interior.
British Interior.
ਹਾਂ, ਤੁਸੀਂ ਗੂਗਲ ਤੇ ਸਰਚ ਕਰ ਸਕਦੇ ਹੋ, ਕਿਸੇ ਨੇ ਡਿਜ਼ਾਈਨ ਦੇਖਣੇ ਉਹਨੂੰ ਗੂਗਲ ਤੇ ਦੇਖ ਸਕਦਾ।
ਗੂਗਲ ਤੇ ਵੀ ਦੇਖ ਸਕਦਾ। ਓਕੇ।
ਬਾਕੀ ਆਪਾਂ ਤਾਂ ਸਮਾਨ ਲੈ ਲਿਆ ਆ, ਹੁਣ ਤੁਸੀਂ ਵੀ ਲੈਣ ਆ ਜਾਓ। ਬਾਕੀ ਮੂਹਰੇ ਦੀਵਾਲੀ ਆ ਰਹੀ ਆ, ਸਾਰਿਆਂ ਨੇ ਆਪਣੀ ਡੈਕੋਰੇਸ਼ਨ ਘਰੇ ਕਿੰਨਾ ਕੁਛ ਆਣਾ, ਰੈਨੋਵੇਸ਼ਨ ਕਰਨੀ ਘਰ ਦੀ। ਤੇ ਹੁਣ Harry ਦਾ ਰੂਮ ਤਿਆਰ ਕਰਨਾ, ਇਹਨੇ ਸਾਡਾ ਅੱਜ ਕੁੰਡਾ ਕਰਾ ਕੇ ਜਾਣਾ ਇਹ ਵਾਲਾ।
ਓਕੇ।
ਹਾਂ ਚੰਗਾ।
ਓਕੇ।
ਭਾਈ ਤੇਰਾ ਕਰਕੇ ਲੈ ਲੈਨੇ ਆ, ਸਹੀ ਗੱਲ, ਰੇਟ ਵਧੀਆ ਜੀ, ਰੇਟ ਨਹੀਂ ਭਾਜੀ ਨੇ
ਸਮਾਨ ਲੈ ਚੱਲੇ ਆ ਹੁਣ, ਸਮਾਨ ਲੈ ਚੱਲੇ ਆ। ਕੱਲ ਨੂੰ ਹੀ ਉਹਨਾਂ ਨੇ ਤਿਆਰ ਕਰ ਦੇਣਾ ਕਮਰਾ, ਤਾਂ ਹੋ ਜਾਣਾ 2 ਦਿਨਾਂ ਦੇ ਵਿੱਚ ਰੈਡੀ। ਵਿੱਚੇ ਫਲੋਰ ਵੀ ਕਰਾਉਣੀ ਅਸੀਂ ਤੇ ਵਿੱਚੇ ਅਸੀਂ ਇਹ ਕੰਧਾਂ ਵਾਲਾ ਕਰਾਉਣਾ ਆ।
ਹੂੰ।
ਚਲੋ ਦਿਖਾਵਾਂਗੇ ਤੁਹਾਨੂੰ ਵਧੀਆ ਤਰੀਕੇ ਨਾਲ ਕਿੱਦਾਂ ਤਿਆਰ ਕਰਦੇ। ਜਦੋਂ ਦੇ ਆਏ ਆ ਤੁਰੇ ਫਿਰਦੇ ਆ, ਹੁਣ ਕੁਛ ਖਾ ਪੀ ਲਈਏ। ਇੱਥੇ ਆ 7 ਹੈਵਨ, ਹੁਣ ਇੱਥੇ ਰੱਜ ਪੁੱਜ ਕੇ ਫੇਰ ਦੇਖਦੇ ਆ।
ਭੁੱਖ ਲੱਗ ਗਈ ਹੁਣ।
ਪਲੈਨਿੰਗ ਹੋ ਗਈ ਚੇਂਜ, ਹੁਣ ਅਸੀਂ ਚੱਲੇ ਆ ਢਾਬੇ ਤੇ। ਕਹਿੰਦੇ ਅੱਜ ਰੋਟੀ ਖਾਣੀ, ਹਮੇਸ਼ਾ ਬਰਗਰ ਪੀਜ਼ੇ ਖਾ ਕੇ ਫੇਰ ਮੁੜ ਚੱਲੇ ਨਾ।
ਲੈ ਵੀ ਉਹ
ਇਹ ਦੋਨੇ ਫੇਰ ਪਤਾ ਨੀ ਖੀਰ ਤੋਂ ਲੜ ਪੈਂਦੇ।
ਖੀਰ ਤੋਂ ਲੜ।
ਹੁਣ ਦੇਖਦੇ ਖੀਰ ਕੌਣ ਖਾਊ।
ਨਹੀਂ, ਮੇਰੀ ਗੱਲ ਸੁਣਿਓ, ਮੈਂ ਦੱਸਦਾ ਉਦੋਂ ਕੀ ਹੋਇਆ।
ਥਾਲੀ ਨਹੀਂ ਕਰਾਉਣੀ ਹੈਗੀ, ਪਹਿਲਾਂ ਦੱਸਤਾ ਵਾ।
ਥਾਲੀ ਤੇ ਸਾਰਿਆਂ ਨੇ ਖਾ ਲੈਣਾ, ਪਰ ਖੀਰ ਵੱਖਰੀ ਕਰਾ ਲਾਂਗੇ।
ਮੈਂ ਦੱਸਦਾ, ਮੇਰੀ ਗੱਲ ਸੁਣੋ।
ਹਾਂ।
ਉੱਥੇ ਨਾ ਥਾਲੀ ਦੇ ਵਿੱਚ ਖੀਰ ਚੌਲ ਸਾਰਾ ਕੁਝ ਹੁੰਦਾ ਹੋਣਾ।
ਹੂੰ।
ਪਹਿਲਾਂ ਨਾ ਮੈਂ ਕਰਾ ਲਿਆ ਬਟਰ ਨਾਨ।
ਹੂੰ।
ਪਾਪਾ ਕਹਿੰਦਾ ਮੈਂ ਚਪਾਤੀ ਖਾ ਲੈਣੀ, ਉਹ ਰੁੱਖੀ ਜੀ ਆਈ। ਫਿਰ ਮੇਰਾ ਬਟਰ ਨਾਨ ਇੱਕ ਖਾ ਲਿਆ, ਮੈਂ ਖਾਧੀ ਨਹੀਂ। ਤੇ ਫੇਰ ਉੱਥੇ ਸੀਗੀ ਖੀਰ ਤੇ ਚੌਲ।
ਹਾਂ।
ਉਹ ਚੌਲ ਮੇਰੇ ਮੋਹਰੇ ਕਰੀ ਜਾਵੇ, ਖਾ ਲਾ ਖਾ ਲਾ। ਜਦੋਂ ਮੈਂ ਖੀਰ ਨੂੰ ਹੱਥ ਲਾਇਆ, ਲੈ ਸਾਰੀ ਨਹੀਂ ਖਾਣੀ ਹੈਗੀ, ਤੈਨੂੰ ਲਿਆਇਆ ਹੀ ਨਹੀਂ ਕਰਨਾ ਲੈ ਏਦਾਂ।
ਵਧੀਆ ਵਧੀਆ ਚੀਜ਼ਾਂ ਯਾਰ ਛਾਂਟ ਕੇ ਖਾਵੇ ਇਦਾਂ।
ਕਹਿੰਦਾ ਤੈਨੂੰ ਨਹੀਂ ਇੱਥੇ ਲਿਆਉਣਾ, ਤੂੰ ਖਾਣ ਦੇ, ਮੈਂ ਖਾਧੀ ਨਹੀਂ ਵੇ।
ਹਾਂ, ਖਾਧੀ ਨਹੀਂ ਤੂੰ? ਥੋੜੀ ਜਿਹੀ ਵੀ ਨਹੀਂ ਖਾਧੀ?
ਖਾਧੇ ਮੈਂ।
ਚੱਲ ਅੱਜ ਖੀਰ ਖਾ ਲਈ ਬਸ। ਹਾਏ ਰੱਬਾ, ਮੁੰਡਾ ਪਹੁੰਚ ਗਏ ਆਰ ਕੇ ਢਾਬੇ ਵਾਲਿਆਂ ਦੇ। ਹੁਣ ਚਾੜੂ Harry ਚਾਪ।
ਇਹ ਪਹਿਲਾਂ ਸੀਗੇ, ਹੁਣ ਸਟੋਰ।
ਇਹ ਦੇਖ Harry, ਉਹ Harry, ਖਾ ਲਈ ਹੁਣ ਖੀਰ ਜਿੰਨੀ ਖਾਣੀ ਰੱਜ ਕੇ।
ਦਿਲ ਹੀ ਨਹੀਂ ਕਰਦਾ।
ਹਾਂ, ਦੇਖੀ ਹੁਣੇ ਚੇਪਦਾ। ਕਰਤਾ ਆਰਡਰ?
ਹੋਰ।
ਚੱਕ ਦੇ ਚੌਂਡੇ ਹੁਣ ਨਾਣਾ ਦੇ। ਨਹੀਂ ਤਾਂ ਨਾਨ ਨਹੀਂ, ਤੰਦੂਰੀ ਰੋਟੀ ਦੇ। Harry, ਤੂੰ ਕੀ?
ਭਰਾਵਾ, ਪੀਜ਼ਾ ਬਰਗਰ ਖਾਣ ਨਾਲੋਂ ਰੋਟੀ ਸਿੰਪਲ ਕਿਤੇ ਜਾ ਕੇ ਖਾ ਲਵੇ ਬੰਦਾ, ਉਹ ਵਧੀਆ ਆ, ਤੁਹਾਨੂੰ ਸਿੱਧੀ ਗੱਲ ਦੱਸਾਂ।
ਇਹ ਤਾਂ ਗੱਲ ਹੈ।
ਉਹ ਵੀ ਟਾਈਮ ਹੁੰਦੇ ਸੀ, ਛਾਬੇ ਭਰੇ ਹੁੰਦੇ ਸੀ ਬਹੀਆਂ ਰੋਟੀਆਂ ਤੇ ਅੱਜ ਕੱਲ ਤੁਸੀਂ ਕਿੱਥੋਂ ਖਾਣੀ ਆ?
ਨਹੀਂ, ਬਹੀ ਤਾਂ ਹੁਣ ਵੀ ਮਿਲਦੀ ਆ। ਉਹ ਬਹੀ ਤਾਂ ਹੁਣ ਵੀ ਮਿਲਦੀ ਤੁਹਾਨੂੰ, ਸਵੇਰ ਨੂੰ ਬਹੀਆਂ ਹੀ ਖਾਂਦੇ ਆ।
ਆਹੋ।
ਤੁਹਾਡੇ ਲਈ ਰੱਖੀਆਂ ਹੁੰਦੀਆਂ ਆ। ਨਹੀਂ ਹੁੰਦੀਆਂ ਤਾਂ ਦੱਸ ਦੋ।
ਹੁੰਦੀਆਂ, ਹੁੰਦੀਆਂ।
ਫੇਰ ਸਾਂਭ ਕੇ ਸਿੱਟਣੀਆਂ ਪੈਂਦੀਆਂ ਹੁਣ, ਕਹਿੰਦੇ ਤੱਤੀ ਤੱਤੀ ਖਾਣੀ ਆ। Harry, ਖੀਰ ਖਾਣੀ? ਜੇ ਹੈ ਨਾ ਹੁਣ ਮੈਂ ਤੈਨੂੰ ਖਾਂਦੇ ਦਾ ਬਲੌਗ ਬਣਾ ਦੇਖ ਲਈ ਤੈਨੂੰ ਦੱਸ। ਇਹ ਸੱਚ ਇਹਨੇ ਰਾਸ
ਗੁਲਾਬ ਜਾਮਣ ਗਰਮ ਗਰਮ ਜਿਹਾ।
ਲੈ।
ਗਰਮ ਗਰਮ ਜਿਹੇ ਐਂਡ ਤੇ ਆ।
ਅੱਛਾ। ਰਸਗੁੱਲਾ ਖਾਣਾ ਕਹਿੰਦਾ ਮੈਨੂੰ।
ਇਹਨੂੰ ਡੇਲੀ ਭਾਵੇਂ ਹੋਟਲ ਇਹਨੂੰ ਲਈ ਫਿਰੋ ਦਿੱਲੀ ਦੱਖਣ, ਬਸ ਜੋ ਮਰਜ਼ੀ ਕਰ ਲਓ, ਮਗਰ ਜਿੱਥੇ ਮਰਜ਼ੀ ਇਹਨੂੰ ਲੈ ਜਾਓ, ਖਾਣ ਨੂੰ ਵਧੀਆ ਹੋਣਾ ਚਾਹੀਦਾ ਨਵੇਂ ਤੋਂ ਨਵੀਂ ਡਿਸ਼।
ਖਾ ਖੜਾ ਕੇ ਜਿੱਥੇ ਮਰਜ਼ੀ ਲੈ ਜਾਓ।
ਓਏ, ਖੜਾ ਕੇ ਕਹਿੰਦਾ।
ਜਿੱਧਰ ਨੂੰ ਮਰਜ਼ੀ ਘੁੰਮਣ ਫਿਰਨ ਦਾ, ਭੁੱਖ ਨਾ ਲੱਗੇ ਨਹੀਂ ਤੇ ਘਬਰਾਹਟ ਪੈਣ ਲੱਗ ਪੈਂਦੀ ਇਹਨੂੰ।
ਘਬਰਾਹਟ ਇਹਨੂੰ ਤੁਰੇ ਆਉਂਦੇ ਨੇ ਲੱਗ ਪੈਂਦੀ ਗੱਡੀ 'ਚ ਬੈਠਣ ਸਾਰ ਹੀ, ਕੁਝ ਖਾਣ ਨੂੰ ਚਾਹੀਦਾ।
ਚਲੋ ਆ ਵੀ ਜਾਊਗੀ ਹਾਫ ਹਾਫ।
ਚੱਕੋ ਪਾਓ।
ਚੱਲ ਥੋੜੀ।
ਤਾਈਓ ਕਹਿੰਦੀ ਸੀਗੀ ਮੈਂ ਥੋੜਾ, ਜੇ ਨਾ ਹੋਈ ਤਾਂ ਫੇਰ ਹੋਰ ਲੈ ਲਾਂਗੇ। ਮੈਂ ਤਾਂ ਥੋੜੀ ਜਿਹੀ ਦਾਲ ਲੈਣੀ ਬਸ।
ਕਹਿੰਦਾ ਮੈਂ ਹਾਫ ਰੋਟੀ ਖਾਊਂਗਾ, ਮੈਂ ਮੈਨੂੰ ਇੰਨਾ ਕੁ ਚੱਪਾ ਜਿਹਾ ਦੇ ਕੇ ਹੁਣ ਦੰਦ ਕੱਢੀ ਜਾਂਦਾ।
ਹਾਏ, ਇੰਨੀ ਕੀ ਦਿੱਤੀ?
ਆਹ ਅੱਧੀ ਰੋਟੀ ਦੇ ਲਾ।
ਬੜਾ ਹੋਰ ਮੰਗਾ ਲਓ ਇੱਕ।
ਉਹ ਗੱਲ ਹੋਰ ਦੀ ਨਹੀਂ, ਤੂੰ ਪਹਿਲਾਂ ਦੱਸੇ। ਉੱਲੂ ਹੀ ਆ।
ਹਾਂ, ਉੱਲੂ ਏਦਾਂ ਇਹ ਬਦਲਾ ਲੈਂਦਾ ਉਦਣ ਵਾਲਾ, ਖੀਰ ਵਾਲਾ। ਵੀ ਮਿੱਠੇ ਚ ਕੀ ਖਾਣਾ ਹੁਣ ਇਹ ਦੱਸ ਦੋ। ਖੀਰ ਖਾਣੀ ਆ, ਸਪੰਜੀ ਰਸਗੁੱਲਾ, ਰਸ ਮਲਾਈ, ਗਜਰੇਲਾ, ਗੁਲਾਬ ਜਾਮੁਨ, ਕੀ ਖਾਣਾ ਦੱਸੋ?
ਏਦਾਂ ਕਿਤੇ ਘਰੇ ਪੁੱਛਿਆ ਨਾ, ਉੱਥੇ ਤਾਂ ਉਹੀ ਮੂੰਗੀ ਮਸਰੀ ਜੋ ਮੋਹਰੇ ਧਰ ਦਿੰਦੀ ਆ ਇੱਥੇ।
ਲੈ ਕੇ ਕਾਪੀ ਜੀ, ਕੀ ਖਾਣਾ ਕੀ ਖਾਣਾ, ਇੱਥੇ ਤਾਂ ਪਤਾ ਹੀ ਆ ਸਾਨੂੰ ਮਿਲ ਜਾਣਾ ਸਾਰਾ ਕੁਝ। ਅਸੀਂ ਵੀ ਆਰਡਰ ਕਰ ਸਕਦੇ ਹੈਂ?
ਘਰੇ ਭੁੱਖੇ ਰਹਿੰਦੇ ਘਰੇ? ਘਰੇ ਭੁੱਖੇ ਰਹਿੰਦੇ ਆ?
ਭੁੱਖੇ ਤੇ ਨਹੀਂ ਰਹਿੰਦੇ, ਪਰ ਦਾਲ ਸਬਜ਼ੀ ਉਹੋ ਹੀ ਹੁੰਦੀ ਆ।
ਹਾਂ, ਰਸਮ ਨਹੀਂ, ਇਹ ਕਹਿੰਦੇ ਰੋਜ਼ ਮਤਲਬ ਚੇਂਜ ਚੇਂਜ। ਹਾਏ, ਰੋਜ਼ ਥੋੜੀ ਮੂੰਗੀ ਮਸਰ ਬਣਾ, ਝੂਠ ਬੋਲੀ ਜਾਂਦੇ ਆ। ਲੈ, ਰੋਜ਼ ਜਦੋਂ ਦਾਲ ਸਬਜ਼ੀ ਹੁਣ ਬਣਾਉਣੀ ਮੈਂ ਤੁਹਾਨੂੰ ਦੱਸਿਆ ਕਰਨਾ ਅੱਜ ਅਸੀਂ ਆਹ ਬਣਾਇਆ, ਦਿਖਾਇਆ ਵੀ ਕਰਨਾ ਪਏ। ਠੀਕ ਆ?
ਠੀਕ।
ਹੁਣ ਘਰੇ ਭਿੰਡੀਆਂ ਬਣਾਉਣੀਆਂ ਸੀਗੀਆਂ।
ਠੀਕ ਆ। ਤੇ ਬਣੀਆਂ ਨਹੀਂ?
ਤੇ ਫੇਰ ਹੁਣ ਮੈਂ ਤਾਂ ਇੱਥੇ ਤੁਹਾਡੇ ਨਾਲ ਆ ਗਈ ਆ।
ਹਾਂ
ਮੇਰਾ ਕੰਮ ਹੈ ਤੁਹਾਡਾ ਢਿੱਡ ਢਿੱਡ ਭਰਨਾ, ਕਾਸੇ ਚੀਜ਼ ਨਾਲ ਭਰਾਂ, ਭਾਵੇਂ ਮੂੰਗੀ ਮਸਰੀ ਨਾਲ ਭਰਾਂ। ਤੇ ਗੱਡੀ ਦੀ ਟੈਂਕੀ ਤੁਸੀਂ ਫੁੱਲ ਰੱਖਣੀ, ਸਾਨੂੰ ਘੁਮਾਉਣ ਫਿਰਾਉਣ ਨੂੰ।
ਹਾਂ, ਠੀਕ ਆ।
ਠੀਕ ਹੈ?
ਹੂੰ।
ਹਾਂ, ਹੁਣ ਮੈਂ ਤੁਹਾਡੇ ਲਈ ਖੀਰ ਆਰਡਰ ਕਰਤੀ ਆ, 2 ਦਿਨ ਲੱਗ ਗਏ।
ਆ ਗਈ ਆ।
ਆ ਗਈ ਆ,
ਆ ਗਈ, ਚਲੋ।
ਹੂੰ।
ਚੰਗੇ ਮੌਕੇ ਆ ਗਈ ਆ। ਚੱਕ ਵੀ Harry ਰਸਮਲਾਈ ਆਪਣੀ, ਕਹਿੰਦਾ ਮੈਂ ਨਹੀਂ ਖੀਰ ਖਾਣੀ।
ਤੂੰ ਰਸਮਲਾਈ ਲੈ ਲਈ?
ਹੋਰ।
ਓਏ ਹੋਏ ਹਾਏ
ਇਹ ਹਰ ਪਾਸੇ ਖਰਾ ਹੀ ਰਹਿੰਦਾ ਓਏ।
Harry, ਹੁਣ ਅੱਧੀ ਸਾਨੂੰ ਦੇ ਦੀ ਹੈ ਨਾ।
ਲੈ ਲਿਓ।
ਹਾਂ, ਖੀਰ ਖਾਣੀ?
ਖਰਾ।
ਅੱਧੀ ਖੀਰ ਦੇ ਦੀ ਮੈਨੂੰ।
ਖੀਰ ਖਾਣੀ?
ਨਹੀਂ ਨਹੀਂ।
ਆਪ ਅਸੀਂ ਖਾ ਪੀ ਲਿਆ ਆ ਹੁਣ ਤੇ ਮੰਮੀ ਹੁਣਾਂ ਲਈ ਲੈ ਕੇ ਚੱਲੇ ਆ। ਹੈਂ, ਰਸਮਲਾਈ ਪਾਤੀ ਤੇ
ਹੋਰ ਹੋਰ, ਉਹਨਾਂ ਨੂੰ ਥੋੜਾ ਪਿੱਛੇ ਛੱਡਣਾ।
ਨਾ ਏਦਾਂ ਕਿੱਦਾਂ? ਦੇਖੋ ਬਾਹਰਲਾ, ਜਦੋਂ ਆਏ ਸੀ ਉਦੋਂ ਲੋ ਸੀ, ਹੁਣ ਤਾਂ ਬਹੁਤ ਹਨੇਰਾ ਹੋ ਗਿਆ ਆ। ਆਹ ਦੇਖੋ, ਹਲੇ ਢਾਬੇ ਚੋਂ ਬਾਹਰ ਨਿਕਲੇ ਨਹੀਂ ਤੇ ਹੁਣੇ ਹੀ ਹਲੇ ਬਾਕੀ ਰਹੇ।
ਤਾਈਓ ਢਿੱਡ ਬਾਹਰ ਨਿਕਲਿਆ ਆ।
ਪਤਾ ਲੱਗ ਜੂਗਾ।
ਖਾ ਪੀ ਕੇ ਤਾਂ ਹੁਣ ਆ ਤੇ ਉਹਨੂੰ ਪਾਪਾ ਨੂੰ ਕਹਿੰਦਾ ਕਿ ਮੇਰਾ ਢਿੱਡ ਫਲਾਨਾ ਸੀ ਤੇ ਕਿਸੇ ਵੇਲੇ ਓਏ ਇਹਦੇ ਭੱਜ ਗਿਆ।
ਟ੍ਰਾਂਸਫਾਰਮ ਥੱਲੇ ਡਰੋ ਸਿਰੇ। ਇੱਧਰ ਆ।
ਮੈਂ ਨਹੀਂ ਲਾਉਣੀ।
ਆਇਆ ਆਇਆ, ਢਿੱਡ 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 ਤੇਰੀ ਲਾਈ ਤੈਨੂੰ ਦੱਸਾਂ, ਜੇ
ਉਹ ਦੌੜ ਚ ਹਾਰ ਜਾਣਾ Harry ਨੇ।
ਦੌੜ ਮੈਂ ਉਦਾਂ ਹੀ ਲਾਉਣੀ।
ਜਿੱਤ ਗਿਆ ਨਾ ਲੱਖ ਰੁਪਈਆ ਦੂੰ ਸਾਰੇ ਸੌਂਦੇ।
ਹਾਏ Harry, ਲੱਖ, ਓਏ ਉਹ ਲਾਲਾ ਤੂੰ ਲੱਖ ਮਿਲਣਾ ਤੈਨੂੰ।
ਉਹ ਨਹੀਂ ਨਹੀਂ, ਜਿੱਤ ਤਾਂ ਜਾਣੇ ਮੈਂ ਆਪ ਨਹੀਂ ਲਾਉਣੀ।
ਸਾਰੀ ਉਮਰ ਤੈਨੂੰ ਮੈਂ ਦੱਸੂ ਨਾ ਵੀ ਤੂੰ ਮੇਰੇ ਤੋਂ ਜੋ ਮੈਨੇ ਮਰਜ਼ੀ ਪੈਸੇ ਲਈ, ਇਹਨੂੰ ਨਾ ਨਹੀਂ ਕਰਨੀ ਜੇ ਹਰਾਤਾ ਮੈਨੂੰ।
ਚੱਲ
ਚੱਲ ਆ।
ਉਹ ਜਿੱਤ ਮੈਂ ਜਾਣਾ ਹੀ, ਮੈਂ ਆਪ ਹੀ ਨੀ ਲਾਉਣੀ।
ਦੌੜੂ Harry.
ਕੋਈ ਨਹੀਂ ਲਾ ਲੈਂਦੇ ਗਲੀ 'ਚ।
ਨਹੀਂ ਨਹੀਂ, ਚੋਂ ਗਲੀ ਆ ਜਾ।
ਲੈ ਗਲੀ 'ਚ ਕੀ ਕਰਨ ਲਾਉਣੀ? ਇਹ ਵੀ ਗਲੀ ਆ।
ਇਹ ਵੀ ਗਲੀ ਆ, ਹਨੇਰਾ ਹੀ ਆ, ਕੋਈ
ਆਇਆ
ਲੱਗਣੀ ਨਹੀਂ।
ਨਹੀਂ ਹੈਗਾ।
ਨਹੀਂ,
ਆਇਆ ਆਇਆ
ਉਹਨੇ ਹਾਰ ਜਾਣਾ।
ਲੈ ਮੈਂ ਲਾਉਣੀ ਨਹੀਂ, ਮੈਂ ਗਿੱਟਾ ਦਾ ਲੈਣਾ।
ਆਇਆ ਆ ਜਾ। ਉਹ ਗਿੱਟਾ ਦੁਖਣ ਲੱਗ ਪਿਆ, ਗਿੱਟਾ ਦੁਖਣ ਲੱਗ ਪਿਆ, ਬੱਲੇ ਉਹ ਤੇਰੇ।
ਹਾਏ ਓ ਰੱਬਾ, Harry ਨੇ ਤਾਂ ਨਾ ਐਟਮਾਂ ਹੀ ਕਰਦਾ ਆ,
ਇੱਕ ਵਾਰੀ ਇਹਨੂੰ ਹਰਾਇਆ, ਹਰ ਕੰਮ 'ਚ ਹਰਾਇਆ, ਹਰ ਕੰਮ 'ਚ।
ਹਨਾ?
ਜਿੱਦਾਂ ਤੂੰ ਮੇਰੇ ਨਾਲ ਜਿੱਤ ਗਿਆ ਨਾ, ਫੇਰ ਮੇਰੇ ਨਾਲ ਗੱਲ ਕਰੀ, ਫੇਰ ਮੇਰੇ ਢਿੱਡ ਬਾਰੇ ਗੱਲ ਕਰ ਸਕਦਾ।
ਸਹੀ ਆ। ਆ ਕਹਿੰਦੇ ਰੇਸ ਲਾਉਣੀ ਆ, ਵਾਰਮ ਅਪ ਹੁੰਦੇ ਪਏ ਆ।
ਇਹਨੇ ਉੱਧਰ ਹੀ ਆਣਾ, ਮੁੜ ਮੁੜ ਕੇ ਵੀ ਆਉਣਾ।
ਮੁੜ ਕੇ ਵੀ ਆਉਣਾ ਹੀ ਪੈਣਾ ਵਾ।
ਨਹੀਂ ਤਾਂ ਉਧਰੋਂ ਹੀ ਆਉਣੇ ਫੜ ਕੇ ਆ ਜਾ।
ਹੈਂ, ਚੱਲ ਉਧਰੋਂ ਆ ਜਾ।
ਲੈ ਚੱਲ ਉਧਰੋਂ ਆ ਜਾ ਫਿਰ, ਇਧਰੋਂ ਰੋਲ ਪੇਪਰ ਵੀ ਲੈ ਕੇ ਆਣੇ। ਮੈਂ ਬਣਾਉਣੀ ਵੀਡੀਓ ਤੁਹਾਡੀ। ਉਹ ਮੋੜ ਤੋਂ ਆਇਓ, ਉਹ ਜਿੱਥੇ ਢੇਰੀ ਆ, ਆਪਣੀ ਗੱਡੀ ਨੂੰ ਲਾਉਣਾ ਹੱਥ। ਚੱਲ ਦੇਖਦੇ ਕੀ ਕਰਦੇ ਆ।
ਆ ਦੇ। ਨਹੀਂ ਨਹੀਂ, ਪਿੱਛੇ ਜਾ, ਚਲਾਕ ਵੱਡਾ।
ਉਹ ਲੈ ਆਪ ਦੇਖੀ।
Harry, ਇਹ ਦੇ Harry ਕਿੰਨਾ ਚੀਟਿੰਗ ਕਰਦਾ। ਉਹ ਪਿੱਛੇ ਆ।
ਉੱਥੇ ਜਾ, ਉੱਥੇ। ਉੱਥੇ ਜਾ ਨਾ।
ਉਹ ਚਲ ਗਿਆ ਹੁਣ। ਚਲੋ ਚੱਲ ਗਿਣ ਦੇ। ਆ ਦੇਖ ਲੈ Harry, ਕੌਣ ਜਿੱਤਿਆ?
ਮੇਰਾ ਸਲੀਪਰ ਮੁੜ ਗਿਆ।
ਆ ਬਸ ਕਰ, ਬਸ ਕਰ Harry, ਤੂੰ ਹਾਰ ਗਿਆ। Harry, ਤੂੰ ਹਾਰ ਗਿਆ ਬਈ। Harry, ਹਾਰ ਗਿਆ ਤੂੰ।
ਉਹ ਤੇ ਬਰਾਬਰ ਹੀ ਸੀਗਾ।
ਹੁਣ ਕੌਣ ਜਿੱਤਿਆ?
ਕੋਈ ਨਾ, ਬੂਟ ਪਾ ਕੇ ਲਾ।
ਨਹੀਂ ਨਹੀਂ ਨਹੀਂ, ਤੂੰ ਜਿੱਤਿਆ ਕੌਣ ਦੱਸ? ਆ ਲੈ, ਚਲੋ ਹੁਣ ਸਮਾਨ ਕੱਢ ਲਓ। ਕਿੰਨੇ ਕੁ ਹੋਣੇ ਆ? ਕਿਤੇ ਥੋੜੇ ਹੀ ਆ ਰੋਲ ਉਦਾਂ।
ਇੱਥੇ ਪਾ ਲਓ।
ਨਹੀਂ, ਭਾਰੇ ਹੋਣੇ ਆ।
ਹਾਂ, ਛੱਡ ਦੋ, ਛੱਡ ਦੋ। ਹਾਂ, ਇਹ ਭਾਰੇ।
ਚਲੋ ਬਾਏ ਕਹਿ ਦੋ।
ਹੋਰ ਵੀ ਹੋਣੇ ਆ।
ਇਹ ਹੀ ਆ।
ਬਾਏ ਕਹਿ ਦੋ, ਬਾਏ।
ਚਲੋ ਓਕੇ, ਬਾਏ ਜੀ। ਕੱਲ ਨੂੰ ਲਾਉਣੇ ਫਿਰ ਪੇਪਰ।